ਏ ਬੌਜੀ ਮੈਂ 5:30 ਉੱਠ ਕੇ ਲੈਟਰਨ ਮੰਗ ਗਿਆ ਸਮਝਣੀ ਉਸ ਤੋਂ ਬਾਅਦ ਲੈਟਰਨ ਦੇ ਵਿੱਚੋਂ ਆਵਾਜ਼ ਆਈ ਉੱਤੇ ਮੇਰੇ ਭਾਈ ਦੀ ਨੂੰਹ ਰੰਦੀ ਆ ਤੋਂ ਕਿ ਚਾਚੀ ਬਹਾਰਾ ਦੇ ਬਹਾਰਾ ਦਾ ਦੋ ਸੱਤਾਂ ਜੁੱਸ ਤੇ गिर ਗਿਆ ਮੈਂ ਬਾਹਰ ਸੀ ਕਿੰਨੇ ਜਨੇ ਪਰਿਵਾਰ ਦੇ ਵਿੱਚ ਦੋ ਅਸੀਂ ਜੀ ਬਸ ਦੋ ਤੇ ਅਸੀਂ ਜਿਹੜੇ ਮਤਲਬ ਕਿ ਬਾਕੀ ਜਿਹੜੇ ਪਰਿਵਾਰ ਨੇ ਸਹੀ ਸलाम ਕਿ ਉਹ ਮੇਰੇ ਜਿਹੜੇ ਭਾਈ ਦੀ ਨੂੰਹ ਆ ਉਹ ਬੇਹੋਸ਼ ਪਈ ਆ ਓਵਰਟੈਕ ਹੋ ਗਿਆ ਜੀ ਟਿਜਰ ਟੈਕ ਹੋ ਗਿਆ ਲੈਟਸ ਸੀ ਹਾਂ ਜਿਹੜੇ ਉਹ ਲੋਕਾਂ ਦੇ ਜਿਹੜੇ ਇੱਥੇ ਇੱਕ ਵੀ ਜੱਤ ਉਹ ਬਾਕੀ ਜਿਹੜੇ ਬਾਕੀ ਮੇਰੀ ਠੀਕ ਹੈ ਹਾਂ ਬਾਕੀ ਠੀਕ ਹੈ ਜੀ ਆਇਓ ਇਹ ਬਰਸਾਤ ਦੇ ਮੌਸਮ ਵਿੱਚ ਲੱਤੀ ਹੋਏ ਕਿ ਕਿੰਨੀ ਸ਼ਕਤ ਇਹ ਛੱਤ ਦਾ ਪਹਿਲਾ ਉਤਰੀ ਜਿਹੜੀ ਡੈਂਟਲ ਵੀ ਹੋ ਕਮਜ਼ੋਰ ਹੋ ਗਈ ਉਹ ਸਾਡੀ ਛੱਤ ਹੈਗੀ ਬੱਲਿਆਂ ਵਾਲੀ ਉਹ ਲੈਂਟਰ ਟੁੱਟਿਆ ਅੱਜ ਹੱfte ਗਰ ਗਈ ਉਹ ਸੌਦੇ ਸਾਰੇ ਆ ਗਿਆ ਪ੍ਰਸਾਦ ਜਾਰੀ ਹੋਣ ਕਰਕੇ ਉਹ ਰੈਂਟਰ ਸ੍ਰੀਸ਼ਰੋਂ ਨਿਕਲੇ ਜੁਦੇ ਤੇ ਪਿਆਦੇ ਵੀ ਸੁਵੇ ਰੇ ਕਹਿੰਦੀ ਕਿ ਐ ਕੇ ਮੈਂ ਰੈਂਟਰ ਲਾ ਦੂੰਗੀ ਵੀ ਚਲ ਆਪਾਂ ਅੱਜ ਰਾਤ ਨੂੰ ਉੱਥੇ ਪੈਰ ਮੈਂ ਬਾਹਰ ਆ ਗਿਆ ਇਹ ਵਸੰਦ ਰੇ ਮੁੰਬਈ ਦਾ ਨਾਮ ਸ੍ਰਿੰਦਰਕੌਰ ਹੈ ਟੈਡੀ ਦਾ ਨਾਮ ਰੌਣ ਸਰ ਮੇਨੇ ਹੋਏ ਜੀ ਛੱਤਾ ਕਮਜ਼ੋਰ ਸੀ ਉੱਪਰ ਲੀਆਂ ਇਹ ਅੱਜ ਮੰਮੀ ਰਾਤ ਕਹਿ ਰਹੇ ਸੀ ਵੀ ਆਪਾਂ ਸਿੱਟਲਵਾਣੀਆਂ ਨੇ ਵੀ ਆਪਾਂ ਖਤਰਾ ਆਪਣਾ ਛੱਤਾਂ ਥੱਲੇ ਬਸ ਉਹੀ ਗੱਲ ਜੀ ਮੈਂ ਦੁਕਾਨ ਤੇ ਵਾਗਿਆ ਆਪਣੀ ਤੇ ਉਸ ਵਾਰ ਡੈਡੀ ਦਾ ਬਾਥਰੂਮ ਦਾ ਫਲਸ਼ ਨੂੰ ਨਿਕਲ ਗਏ ਨਾਲ ਦੇ ਪਿੱਛੇ ਛੱਤਾਂ ਡਿੱਗ ਗਈਆਂ ਡੈਡੀ ਕੀ ਕੰਮ ਕਰਦੇ ਸਾਈਕਲ ਦਾ ਰੇਪੇਅਰ ਦਾ ਕੰਮ ਆਪਣਾ ਹਾਂਜੀ ਬਾਕੀ ਘਰ ਦੇ ਹੋਰ ਮੈਂਬਰ ਸੀ ਉਹ ਵੀ ਉੱਪਰ ਹੀ ਸੀ ਛੱਤ ਤੇ ਉਹ ਦੋ ਕਮਰੇ ਪਏ ਨੇ ਉਹ ਪਰਲੇ ਕਮਰੇ ਜਿਹੜੇ ਸੀ ਜਿਹੜੇ ਛੱਤ ਡਿੱਗਣ ਵਾਲੇ ਸੀ ਉੱਥੇ ਨਹੀਂ ਹੈਗੇ ਸੀ ਸਾਰੇ ਠੀਕ ਠਾਕ ਉਹ ਠੀਕ ਠਾਕ ਨੇ ਥੋੜਾ ਜਿਆ ਉਹਨਾਂ ਨੂੰ ਉਹ ਹੋਇਆ ਪ੍ਰੈਸ਼ਰ ਪ੍ਰੈਸ਼ਰ ਪੈ ਗਿਆ ਦਿਮਾਗ ਤੇ ਰੋਣਾ ਹਸਪੀਟਲ ਲੈ ਕੇ ਗਏ ਉਹ ਵੀ ਕੋਸਰਖਾਨਾ ਤੋੜ ਕੇ ਨਾਲ ਸੇ ਉੱਧਰ ਲੈ ਕੇ ਪਰਨੇ ਪਸੂ ਕੱਢ ਕੇ ਲੈ ਆਏ ਹਾਂ ਕੀ ਇਹ ਤੁਹਾਨੂੰ ਲੱਗਦਾ ਕਿ ਜੇ ਵੀ ਪਾਣੀ ਦਾ ਸਾਥ ਹੋ ਜਾਊਗਾ ਤਾਂ ਫੇਬਰ ਸਾਥ ਨਾਲ ਹੀ ਹੋ ਜਾਵੇ ਨਪੇਲਾ ਤਾਂ ਕਦੀ ਹੋਇਆ ਨਹੀਂ ਕੀ ਨਾਮ ਹੈ ਜੀ ਮੇਰਾ ਬినਾਰਣੀ ਇਹ ਜਿਹੜੇ ਥੋੜੇ ਗਵਾਣ ਚ ਹੋਇਆ ਕਿ ਕੀ ਘਰ ਹੋਏ ਕਦੋਂ ਹੋਇਆ ਇਹ ਛਤਿਗੜੀ ਸਾਡੇ 5 ਵਜੇ ਸਵੇਰੇ ਤੇ ਉਹਨਾਂ ਦੀ ਡੈਥ ਹੋ ਗਈ ਬੱਚੇ ਕਿੰਨੇ ਜਨੇ ਚੀਜ਼ਾਂ ਹੋ ਗਈਆਂ ਤੇ ਕੋਈ ਹੋਇਆ ਇੱਕ ਦੀ ਡੈਰ ਇਹ ਦਿੱਥੋ ਹੀ ਆ ਉਹੀ जख्मी ਉਹੀ ਮਤਲਬ ਬਿਮਾਰ ਉਹ ਹੌਲੀ ਦਿੱਥੋ ਹੀ ਇਕੱਲੀ ਸੀ ਬੱਚੇ ਘਰ ਦੇ ਵਿੱਚ ਕਿੰਨੇ ਕਿ ਜਨੇ ਰਹਿੰਦੇ ਸੀਗੇ ਇਹ ਘਰ ਦੇ ਵਿੱਚ ਦੋ ਜੇ ਮੇ ਵੀ ਰਹਿੰਦੇ ਸੀਗੇ ਇੱਕ ਤਾਂ ਜੇਠਣ ਦਾਗਾ ਅੱਛਾ ਤੇ ਉੱਪਰ ਰਹਿੰਦੇ ਨੇ ਚਾਰਜ ਦੇ ਉੱਪਰ ਰਹਿੰਦੇ ਨੇ ਉੱਪਰ ਰਹਿੰਦੇ ਨੇ ਅੱਛਾ ਜਿਹੜੇ ਬਾਕੀ ਰਹਿੰਦੇ ਸੀ ਉਹਨਾਂ ਦੇ ਹਾਲਾਤ ਉਹ ਠੀਕ ਨਹੀਂ ਹੁਣ ਥੋੜਾ ਮਤਲਬ ਉਹ ਹੋ ਗਿਆ ਬਿਓਚ ਹੋ ਗਏ ਅੱਛਾ ਤੇ ਉਸ ਤੋਂ ਲਖ ਨਹੀਂ ਆ ਚੰਗੇ ਅੱਛਾ ਉਨ ਲੇਡੀਜ਼ ਦੀ ਰੈਟ ਨੂੰ ਹਾਂਜੀ ਕੀ ਨਾਮ ਸਰਿੰਦਰਪੁਰ